ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਉਣ ਵਾਲੇ, ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਆਓ ਇਹ ਸਫ਼ਰ ਆਪਣੇ Sikh Raj ਲਈ ਕੁਝ ਇਤਿਹਾਸ ਦੇ ਪੰਨੇ ਸਾਰਿਆਂ ਤੱਕ ਨਹੀਂ ਪਹੁੰਚ ਸਕੇ, ਇਸ ਵਲੋਗ ਰਾਹੀਂ ਦੱਸਣ ਦੀ ਕੋਸ਼ਿਸ਼ ਕਰਨ ਜਾ ਰਹੇ ਹਾਂ।
ਇੱਕ ਗੱਲ ਬਹੁਤ ਜ਼ਰੂਰੀ ਆ, ਭਾਜੀ ਨੇ ਬਹੁਤ ਹੀ ਕੀਮਤੀ ਗੱਲ ਕਹਿਤੀ ਆ ਤੇ ਉਦੋਂ ਮੇਰਾ ਕੈਮਰਾ ਆਫ ਸੀ। ਮੈਂ ਚਾਹੁੰਦਾ ਕਿ ਭਾਜੀ ਇੱਕ ਵਾਰੀ ਤੁਸੀਂ ਕੈਮਰੇ ਸਾਹਮਣੇ ਉਹ ਗੱਲ ਕਿਹੋ। ਭਾਜੀ ਥੋੜਾ ਨਾ ਕਈ ਵਾਰੀ ਕੈਮਰੇ ਤੋਂ ਇਦਾਂ ਸੰਗ ਜਾਂਦੇ ਆ, ਤੇ ਭਾਜੀ ਦੱਸ ਦਿਓ ਗੱਲ।
ਕਈ ਚੀਜ਼ਾਂ ਕੈਮਰੇ ਦੇ ਮਗਰ ਹੀ ਆਉਂਦੀਆਂ।
ਹਾਂਜੀ।
ਕਿ ਤਰਾਸਦੀ ਇਹ ਨਹੀਂ ਕਿ ਸਾਡਾ ਰਾਜ ਚਲ ਗਿਆ।
ਹਾਂ,
ਦੁੱਖ ਇਸ ਗੱਲ ਦਾ ਵਾ ਕਿ ਆਪਾਂ ਨੂੰ ਚੇਤਾ ਹੀ ਨਹੀਂ ਹੈ ਕਿ ਆਪਾਂ ਵੀ ਕਦੀ ਰਾਜੇ ਹੁੰਦੇ ਸੀ। ਆਪਾਂ ਇਹ ਚੀਜ਼ ਵੀ ਭੁਲਾਤੀ ਹੈ ਕਿ ਆਪਾਂ ਕਦੀ ਰਾਜੇ ਵੀ ਰਹੇ ਹਾਂ।
ਬਿਲਕੁਲ, ਕਿ ਆਪਾਂ ਭੁੱਲ ਗਏ ਇਸ ਚੀਜ਼ਾਂ ਨੂੰ ਕਿ ਸਾਡਾ ਰਾਜ ਭਾਗ ਕਿੱਡਾ ਸੀ
ਹਾਂ, ਸਾਡਾ ਕਿੱਡਾ ਰਾਜ ਭਾਗ ਸੀ
ਤੇ ਕਿੱਥੇ ਤੱਕ ਆਪਣੀਆਂ ਸਮਧੀਆਂ ਸੀ।
ਹਾਂਜੀ, ਫਰਾਂਸ, ਰੂਸ ਵੀ ਜਦੋਂ
ਫਰਾਂਸ, ਰੂਸ, ਇਟਲੀ ਦੇ ਜਰਨੈਲ ਸਾਡੀ Sikh Raj 'ਚ ਨੌਕਰੀ ਕਰਨ ਆਏ। ਤੇ ਸੋਚੋ ਆਪਣਾ ਉਸ ਸਮੇਂ ਕਿੰਨਾ ਨਾਮ ਹੋਊਗਾ ਖਾਲਸਾ ਰਾਜ ਦਾ, Sikh Raj ਦਾ ਕਿੰਨਾ ਨਾਮ ਹੋਊਗਾ ਕਿ ਯੂਰਪ ਦੀ ਧਰਤੀ ਤੋਂ ਉੱਠ ਕੇ ਲਾਹੌਰ ਪਹੁੰਚੇ, ਜਿੱਥੇ ਜਾ ਕੇ ਕਿ ਉਹਨਾਂ ਨੇ ਨੌਕਰੀ ਕੀਤੀ।
ਕਿੰਨਾ ਨਾ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਡੇ ਇਸ ਵਲੌਗ 'ਚ ਕਿ ਜਿੱਦਾਂ ਕਿ ਤੁਸੀਂ ਪਿਛਲੇ ਵਲੌਗ 'ਚ ਸੁਣਿਆ ਸੀ Sikh Raj ਦੀਆਂ ਕੁਝ ਗੱਲਾਂ ਜੋ ਕਿ ਇਟਲੀ ਨਾਲ, ਯੂਰਪ ਨਾਲ ਜੁੜੀਆਂ ਆ, ਉਹ ਅਸੀਂ ਉਹਨਾਂ ਜਗ੍ਹਾ ਤੇ ਤੁਹਾਨੂੰ ਲੈ ਕੇ ਜਾਵਾਂਗੇ। ਅਸੀਂ ਪਹੁੰਚ ਚੁੱਕੇ ਹਾਂ ਇਟਲੀ ਦੇ ਪਿੰਡ Finale Emilia, ਜੋ ਕਿ ਪੈਂਦਾ ਆ ਮੋਦਨੇ 'ਚ। ਇੱਥੇ ਦਾ ਇੱਕ ਜਨਰਲ ਸੀ ਵੇਂਤੂਰਾ, ਤੇ ਅਸੀਂ ਉਸ ਦੇ ਪਿੰਡ ਪਹੁੰਚੇ ਹੋਏ ਹਾਂ ਜਿੱਥੋਂ ਕਿ ਸਾਰੀ ਗੱਲਬਾਤ ਸ਼ੁਰੂ ਹੋਈ ਸੀ।
ਉਸ ਪਿੰਡ ਵਿੱਚ ਪਹੁੰਚ ਚੁੱਕੇ ਹਾਂ। ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਉਸ ਵੀਏ 'ਚ ਜੋ ਉਸ ਜਨਰਲ ਦੇ ਨਾਮ ਤੋਂ ਬਣਿਆ, ਵੀਆ ਵੰਤੂਰਾ।
ਲਓ ਜੀ, ਇੱਥੇ ਸਾਨੂੰ ਮਿਲ ਗਿਆ ਸਾਡੇ ਲਹਿੰਦੇ ਪੰਜਾਬ ਤੋਂ, ਤੇ ਉਹ ਕਹਿੰਦੇ ਕਿ ਤੁਹਾਨੂੰ ਕੌਫੀ ਕੂਫੀ ਪਿਲਾਉਣੇ ਆ। ਦੇਖ ਲਓ, ਇਹੀ ਚਾਅ ਹੁੰਦਾ ਹੈ ਜਦੋਂ ਕੋਈ ਨਾ ਕੋਈ ਆਪਣਾ ਬੰਦਾ ਮਿਲ ਜਾਂਦਾ ਆ, ਤੇ ਇਹੀ ਚੀਜ਼ਾਂ ਦਾ ਚਾਅ ਕਰਦੇ ਨੇ ਤੇ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਸਾਰਿਆਂ ਨੂੰ। ਸਾਡਾ ਤਾਂ ਇਹੀ ਮੈਸੇਜ ਆ, ਹਰੇਕ ਇਨਸਾਨ ਨਾਲ ਰਲ ਮਿਲ ਕੇ ਰਹੋ, ਪਿਆਰ ਬਣਾ ਕੇ ਰੱਖੋ। ਭਾਜੀ ਦੋ ਮਿੰਟ ਤੱਕ ਆਪਾਂ ਪਹੁੰਚ ਚੱਲੇ ਆ ਵੀਆ ਵੈਂਟੂਰਾ।
ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਹਾਂ ਵੀਆ ਵੈਂਤੂਰਾ। ਭਾਜੀ, ਤਸਵੀਰ ਦੇਖੋ ਤੁਸੀਂ, ਕਿੱਡੀ ਮਾਣ ਵਾਲੀ ਗੱਲ ਆ ਆਪਣੇ ਲਈ, ਆਪਣੇ ਪੰਜਾਬੀਆਂ ਲਈ, Maharaja Ranjit Singh. ਜਨਰਲ ਵੈਂਤੂਰਾ ਦੀ ਜੇ ਗੱਲ ਕਰਨੀ ਆ ਤਾਂ ਆਪਾਂ ਨੂੰ ਜਾਣਾ ਪੈਣਾ ਆ ਥੋੜਾ ਜਿਹਾ ਟਾਈਮ ਤੋਂ ਪਿੱਛੇ। ਨਪੋਲੀਅਨ ਦਾ ਸਮਾਂ ਚੱਲਣ ਡਿਆ ਆ। ਨਪੋਲੀਅਨ ਇੱਕ ਨਾਮ, ਜਿੱਥੇ ਜਾਂਦਾ ਸੀ ਤਕਦੀਰਾਂ ਬਦਲ ਦਿੰਦਾ ਸੀ। ਇੱਕ ਦਿਨ ਆਇਆ ਅਠਾਰਾਂ ਸੌ ਪੰਦਰਾਂ, ਵਾਟਰਲੂ ਦਾ ਜੰਗ, ਜਿੱਥੇ ਕਿ ਤਕਦੀਰਾਂ ਚੇਂਜ ਕਰਦਾ ਸੀ। ਅੱਜ ਉਹਨੂੰ ਸਾਹਮਣਾ ਕਰਨਾ ਪੈ ਰਿਹਾ ਆ ਹਾਰ ਦਾ। ਹਾਰ ਕੇ ਉਹਦੀ ਸਾਰੀ ਆਰਮੀ ਹੋ ਗਈ ਬੇਰੁਜ਼ਗਾਰ। ਬੇਰੁਜ਼ਗਾਰ ਹੁੰਦਿਆਂ ਜਨਰਲ ਰੂਬੀਨੋ ਵੈਂਤੂਰਾ ਤੇ ਪਾਉਲੋ ਅਵਿਤਾਬਿਲੇ, ਕਿ ਜੋ ਮੇਨ ਜਨਰਲ ਸੀ, ਉਹ ਗਏ ਆ ਇੱਕ ਕੰਮ ਦੀ ਭਾਲ ਵਿੱਚ ਏਸ਼ੀਆ ਵਿੱਚ। ਉਹਨਾਂ ਲਈ ਇੱਕ ਚੈਪਟਰ ਹੋਇਆ ਨਵਾਂ ਸਟਾਰਟ। ਅਫਗਾਨ ਤੋਂ ਹੁੰਦਿਆਂ ਹੋਇਆਂ, ਪਰਸੀਆ ਤੋਂ ਹੁੰਦਿਆਂ ਹੋਇਆਂ ਪਹੁੰਚੇ ਲਾਹੌਰ। ਉਹਨਾਂ ਨੇ ਨਾਮ ਸੁਣਿਆ Maharaja Ranjit Singh, ਸ਼ੇਰੇ ਪੰਜਾਬ। ਉੱਥੇ ਜਾ ਕੇ ਇਹਨਾਂ ਨੇ ਕੀਤੀ ਨੌਕਰੀ ਤੇ ਇਹਨਾਂ ਦੀਆਂ ਤਕਦੀਰਾਂ ਚੇਂਜ ਹੋਈਆਂ ਕਿ ਜਿੱਥੇ ਕਿ Maharaja Ranjit Singh ਨੂੰ ਪਾਰਸ ਕਿਹਾ ਜਾਂਦਾ ਸੀ, ਉਹ ਇਹਨਾਂ ਸਾਰਿਆਂ ਲਈ ਪਾਰਸ ਬਣਿਆ। ਤੇ ਕਿੱਡੀ ਮਾਣ ਵਾਲੀ ਗੱਲ ਆ ਆਪਣੇ ਲਈ ਕਿ ਕੋਈ ਯੂਰਪ ਤੋਂ ਉੱਠ ਕੇ ਜਨਰਲ ਆਪਣੀ Sikh Raj 'ਚ ਨੌਕਰੀ ਕਰਦੇ ਨੇ।
ਕਿੰਨੇ ਸਾਲ ਤੋਂ ਮੈਂ ਇਟਲੀ 'ਚ ਰਹਿੰਦਾ, ਮੈਨੂੰ ਕਦੀ ਇਹ ਮੈਂ ਨਹੀਂ ਸੋਚਿਆ ਸੀ ਕਿ ਕਦੀ ਆਪਣੇ Sikh Raj ਦੀ ਵੀ ਇਟਲੀ ਨਾਲ ਇਦਾਂ ਦੀ ਗੱਲਬਾਤ ਹੋਊਗੀ। ਹੁਣ ਆਪਾਂ ਕੋਸ਼ਿਸ਼ ਕੀਤੀ, ਮੈਂ ਜਦੋਂ ਕਿਤਾਬ ਪੜ੍ਹੀ, ਹੁਣ ਮੈਨੂੰ ਉਹ ਕਿਉਰਿਓਸਿਟੀ ਹੋਈ ਹੈ ਕਿ ਹੁਣ ਮੈਨੂੰ ਜਾਣ ਜੋ ਮੈਂ ਜਾਣ ਸਕਦਾ ਮੈਂ ਉਨੀ ਕੁ ਤੇ ਕੋਸ਼ਿਸ਼ ਕਰਾਂ।
ਤੇ ਕਿੰਨਾ ਮਾਣ ਹੁੰਦਾ ਨਾ ਆਪਾਂ ਨੂੰ ਸੁਣ ਕੇ।
ਹੂੰ ਹਾਂ
ਤੇ ਸਾਡਾ ਸਾਡਾ ਦੋਵਾਂ ਦਾ ਇਹੀ ਮੈਸੇਜ ਆ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਰਲ ਕੇ ਆਪਣੇ Sikh Raj ਦੀਆਂ ਗੱਲਾਂ ਹੋਰ ਪਹੁੰਚਾਈਏ, ਅੱਗੇ ਤੱਕ ਲੈ ਕੇ ਜਾਈਏ, ਕਿ ਆਪਾਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਦੱਸ ਸਕੀਏ ਕਿ ਸਾਡਾ Sikh Raj ਕਿੱਥੇ ਤੱਕ ਸੀ।
ਹਾਂਜੀ
ਕਿ ਜਿੱਥੇ ਕਿ ਉਹਨਾਂ ਨੂੰ ਪੜ੍ਹਾਇਆ ਜਾਂਦਾ ਨਪੋਲੀਅਨ ਦੀਆਂ ਗੱਲਾਂ ਜਾਂ ਕਿ ਰੋਮਨ ਇੰਪਾਇਰ ਪੜ੍ਹਾਇਆ ਜਾਂਦਾ ਆ, ਉੱਥੇ ਕਿ ਆਪਾਂ ਉਹਨਾਂ ਨੂੰ ਆਪ ਦੱਸ ਸਕੀਏ Sikh Raj ਸਾਡਾ।
ਉਹੀ ਆਹ ਕਿਤਾਬ ਪੜ੍ਹਨ ਦਾ ਸਭ ਤੋਂ ਮੇਨ ਮੈਨੂੰ ਇਹ ਆ ਕਿ ਮੈਂ ਇਹ ਚਾਹੁੰਦਾ ਮੈਂ ਕਿ Sikh Raj ਗਿਆ ਕਿਵੇਂ, ਕੀ ਆਪਾਂ ਗਲਤੀਆਂ ਕੀਤੀਆਂ।
ਆਹ ਕਿਤਾਬ ਆ ਬਾਪੂ ਸੋਹਣ ਸਿੰਘ ਸੀਤਲ ਦੀ।
ਹਾਂਜੀ।
ਇਸ ਕਿਤਾਬ ਨੇ ਬਹੁਤ ਡਿਟੇਲ 'ਚ ਆਪਾਂ ਨੂੰ ਚੀਜ਼ਾਂ ਸਮਝਾਈਆਂ ਹੈ ਕਿ ਆਪਾਂ Sikh Raj ਕਿਵੇਂ ਗਵਾਇਆ।
ਹਾਂਜੀ।